ਤੇ ਸਿਆਣੇ ਬੰਦੇ ਜਿਹੜੇ ਨੇ, ਉਹਨਾਂ ਨੂੰ ਪਤਾ ਹੁੰਦਾ ਬਰਸਾਤ ਆ ਜਾਣੀ, ਕੋਈ 15 ਮਿੰਟਾਂ ਚ ਆਈ ਜਾਂ ਅੱਧੇ ਘੰਟੇ ਬਾਅਦ ਹੈ। ਉਹ ਆਮ ਤੌਰ ਮੰਜੇ ਚੁੱਕ ਕੇ ਅੰਦਰ ਕਰ ਲੈਂਦੇ ਨੇ ਕਿ ਮੰਜਾ ਜੋ ਮਗਰੋਂ ਭਿੱਜੇਗਾ ਬਰਸਾਤ ਦੇ ਵਿੱਚ ਤੇ ਟਾਈਮ ਸਿਰ ਪ੍ਰਬੰਧ ਕਰ ਲਈਏ। ਪਰ ਚਲੋ ਉਹੀ ਹੋਣਾ ਸੀ, ਸਵੇਰ ਤੱਕ ਮੰਜਾ ਭਿੱਜ ਗਿਆ, ਇਹ ਨਿਕਲ ਗਿਆ, ਅਸੀਂ ਇਹਨੂੰ ਲੱਭਦੇ ਰਹਿ ਗਏ। ਤੇ ਮੈਨੂੰ ਹੈਰਾਨੀ ਦੀ ਇਹ ਗੱਲ ਹੈ ਕਿ ਇੱਕ ਦਿਨ ਫਾਈਨਲੀ ਸਪੀਕਰ ਸਾਹਿਬ ਮੈਨੂੰ ਜਾਣਾ ਪੈ ਗਿਆ ਦਿੱਲੀ, ਜਦੋਂ ਫਾਈਨਲ ਡੇ ਸੀ ਸਾਡੀ ਅਸੈਂਬਲੀ ਦਾ। ਤੇ ਮੈਂ ਇਹਨੂੰ ਇਹ ਗੱਲ ਜ਼ਿੰਮੇਵਾਰੀ ਠਹਿਰਾ ਗਿਆ ਕਿ ਮੇਰੇ ਕੋਲ ਆਇਆ ਨਹੀਂ ਜਾਣਾ ਇੱਕ ਦਿਨ ਵਾਸਤੇ ਚੱਬੇਵਾਲ ਸਾਹਿਬ, ਤੇ ਜ਼ਿੰਮੇਵਾਰੀ ਸੁਚੱਜੇ ਢੰਗ ਨਾਲ ਨਿਭਾਇਓ। ਬੜੀ ਚੰਗੀ ਨਿਭਾਈ। ਇੱਕ ਵੱਡੀ ਪੰਡ ਜਿਹੜੀ ਸੀ ਇਹ ਸਰਕਾਰ ਦੇ ਖਿਲਾਫ ਸਿਰ ਤੇ ਚੁੱਕੀ, ਜੰਜੀਰਾਂ ਇਹਨੇ ਆਪਣੇ ਹੱਥ 'ਚ ਪਾਈਆਂ, ਉਹ ਡਰਾਮਾ ਚੰਗਾ ਰਚਾਇਆ। ਤੇ ਮੈਂ ਹੈਰਾਨ ਹੋ ਗਿਆ ਕਿ ਦਿਹਾੜੀ ਬਾਅਦ ਹੀ ਸਾਰੀ ਪੰਡ ਵੀ ਲਾਹਤੀ ਉਹਨਾਂ ਦੇ ਖਿਲਾਫ। ਤੇ ਪਤਾ ਬਾਅਦ 'ਚ ਲੱਗਾ ਕਿ ਆ ਜੋ ਇਲੈਕਸ਼ਨ ਜੋ ਇਹਨੇ ਤੌਰ ਤਰੀਕਾ ਅਪਣਾਇਆ ਸੀ, ਆਪਣੇ ਲੋਕਾਂ ਨਾਲ ਇਹਨੇ ਜੋ ਧੋਖਾ ਕੀਤਾ, ਧਰੋਹ ਕੀਤਾ, ਕੋਈ 4500 ਪਰਿਵਾਰ ਨੂੰ ਇਹਨੇ ਇਹ ਗੱਲ ਦੱਸ ਦਿੱਤੀ ਕਿ ਮੈਂ ਤੁਹਾਡਾ 25 ਤੋਂ 35,000 ਰੁਪਈਆ ਘਰਾਂ ਦਾ, ਛੱਤਾਂ ਦਾ ਜਿਹੜਾ ਗਵਰਨਮੈਂਟ ਆਫ Punjab ਤੋਂ ਕੈਪਟਨ ਅਮਰਿੰਦਰ ਸਿੰਘ ਕੋਲੋਂ ਅਪਰੂਵ ਕਰਾ ਲਿਆ। ਉਹ ਚੋਂ ਬੇਸਿਕਲੀ 300 ਬੰਦੇ ਦਾ ਹੋਇਆ ਸੀ, ਬਾਕੀ ਤਕਰੀਬਨ 3900 ਬੰਦੇ ਨੂੰ ਫਰਜ਼ੀ ਚਿੱਠੀਆਂ ਬੀਡੀਪੀਓ ਦੇ ਨਕਲੀ ਸਾਈਨ ਕਰਕੇ, ਆਪਣੇ ਨਕਲੀ ਸਾਈਨ ਕਰਕੇ ਦੇ ਦਿੱਤੇ। ਤੇ ਜਿਹੜੇ 300 ਨੂੰ ਮਿਲ ਗਏ ਸੀ, ਦੂਜਿਆਂ ਨੂੰ ਕਹਿ ਦਿੱਤਾ ਕਿਉਂਕਿ ਇਲੈਕਸ਼ਨ ਦਾ ਕੋਡ ਆ ਗਿਆ, ਤੇ ਇਲੈਕਸ਼ਨ ਕੋਡ ਹਟਦੇ ਆ ਬਾਕੀ 300 ਨੂੰ ਵੇਖੋ ਆ ਮਿਲ ਗਏ ਨੇ ਪੈਸੇ ਤੁਹਾਡੇ, ਬਸ ਇਲੈਕਸ਼ਨ ਕੋਡ ਹਟਦੇ ਤੁਹਾਨੂੰ ਪੈਸੇ ਮਿਲ ਜਾਣੇ। ਬੇਸਿਕਲੀ ਉਹ ਜਿਹੜੀ 4000 ਵੋਟ ਹੈ, ਇਹ ਉਸੇ ਵੋਟ ਦੇ ਹੀ ਸਿਰ ਤੇ ਜਿੱਤੇ ਜਿਨ੍ਹਾਂ ਨੂੰ ਧੋਖਾ ਕੀਤਾ, ਧਰੋਹ ਕੀਤਾ। ਉਹ ਫਿਰ ਜਿਹੜਾ ਆਪ ਦਾ ਕੈਂਡੀਡੇਟ ਹੈ, ਉਹਨੂੰ ਜਦੋਂ ਇਹ ਸਾਰੇ ਕੰਮ ਦਾ ਪਤਾ ਲੱਗਾ ਤੇ ਉਹਨੇ ਇਹਦੇ ਪਿੱਛੇ ਪੈਰਵਾਈ ਸ਼ੁਰੂ ਕਰ ਲਈ। ਉਹਨਾਂ ਲੋਕਾਂ ਕੋਲ ਗਿਆ, ਉੱਥੋਂ ਪਤਾ ਲੱਗਾ ਕਿ ਇਹ ਤੇ ਹੈ ਹੀ ਸਾਰਾ ਫਰੇਬ ਹੋਇਆ, ਝੂਠ ਹੋਇਆ। ਬੀਡੀਪੀਓ ਕੋਲ ਬਿਆਨ ਲਿਆ, ਉਹ ਕਹਿੰਦਾ ਮੇਰੇ ਤੇ ਸਿਗਨੇਚਰ ਹੀ ਹੈ ਨਹੀਂ ਹੈ। ਐਮਐਲਏ ਤੇ ਕਦੀ ਤੁਹਾਨੂੰ ਪਤਾ ਹੈ ਸਰਟੀਫਿਕੇਸ਼ਨ ਦਿੰਦਾ ਹੀ ਨਹੀਂ ਇਹਨਾਂ ਤੇ। ਤਾਂ ਵਿਜੀਲੈਂਸ ਨੇ ਬਕਾਇਦਾ ਤੌਰ ਇਹਨੂੰ ਅੰਦਰ ਦੇਣ ਦਾ ਪ੍ਰੋਗਰਾਮ ਬਣਾਇਆ। ਇਹਨੇ ਉਹ ਸੌਦਾ ਫਿਰ ਇਹ ਭਗਵੰਤ ਨਾਲ ਕੀਤਾ। ਮੈਂ ਤੁਹਾਨੂੰ ਇਹ ਸਾਫ਼ ਸੁਥਰੀ ਸਰਕਾਰ ਦੀ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ। ਜਿਹਨੇ ਲੋਕਾਂ ਨਾਲ ਧਰੋਹ ਕਰਕੇ, ਧੋਖਾ ਕਰਕੇ ਵੋਟਾਂ ਲਈਆਂ, ਉਹੀ ਹੈ ਜਿਹੜੀ ਬਦਲਾਵ ਦੀ ਸਰਕਾਰ ਹੈ, ਉਹਨਾਂ ਨੇ ਉਸੇ ਨੂੰ ਅਡਾਪਟ ਕੀਤਾ, ਉਹਨੂੰ ਫਿਰ ਐਮਪੀ ਦਾ ਕੈਂਡੀਡੇਟ ਬਣਾਇਆ। ਜਿਹੜੇ ਕਹਿੰਦੇ ਸੀ ਅਸੀਂ ਪਰਿਵਾਰਵਾਦ 'ਚ ਵਿਸ਼ਵਾਸ ਨਹੀਂ ਕਰਦੇ, ਹੁਣ ਇਹਦੇ ਮੁੰਡੇ ਨੂੰ ਹੀ ਟਿਕਟ ਦੇਣਗੇ ਇਹੀ ਆਪ ਵਾਲੇ।
ਜਿਹੜੇ ਕਹਿੰਦੇ ਸੀ ਅਸੀਂ ਟਰਾਂਸਪੋਰਟਰਾਂ ਦੇ ਖਿਲਾਫ, ਟਰਾਂਸਪੋਰਟ ਮਾਫੀਆ ਦੇ ਖਿਲਾਫ, ਇਹ ਭਗਵੰਤ ਕਹਿੰਦਾ ਸੀ ਮੈਂ ਕਾਰਵਾਈ ਕਰੂੰਗਾ। ਵੜਿੰਗ ਸਾਹਿਬ ਦੇ ਹਲਕੇ ਤੋਂ ਉਹੀ akali dal ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਗਰੋਹ ਮੰਨਿਆ ਜਾਂਦਾ ਸੀ ਟਰਾਂਸਪੋਰਟ ਦਾ, ਉਸੇ ਨੂੰ ਆਪਣੀ ਪਾਰਟੀ ਸ਼ਾਮਲ ਕਰ ਰਿਹਾ। ਤੁਸੀਂ ਵੀਡੀਓ ਵੇਖੀ ਹੋਣੀ, ਜਿਹੜਾ ਕਿਸੇ ਟਾਈਮ ਡਿੰਪੀ ਢਿੱਲੋਂ ਦੀ ਮਾਫੀਆ ਦੀ, ਟਰਾਂਸਪੋਰਟ ਦੀ ਮਾਫੀਆ ਦੀ ਗੱਲ ਕਰਨ ਵਾਲਾ ਚੀਫ ਮਿਨਿਸਟਰ ਸੀ, ਇਹ ਉਸੇ ਨੂੰ ਅਪਣਾ ਕੇ ਫੇਰ bjp ਵਰਗਾ ਜਿਹੜਾ ਇਹਨਾਂ ਨੇ ਵੀ ਸੇਮ ਹੀ ਉਹ ਰੱਖਿਆ ਜੀ, ਕੱਪੜੇ ਸਾਫ਼ ਕਰਨ ਵਾਲੀ ਮਸ਼ੀਨ ਰੱਖੀ ਹੈ, ਜਿਹੜਾ ਇਹਨਾਂ ਚ ਆ ਜੇ ਉਹ ਸਾਫ਼ ਸੁਥਰਾ ਹੋ ਜਾਂਦਾ। ਤੋ ਮੇਰੀ ਗੁਜ਼ਾਰਿਸ਼ ਇੰਨੀ ਹੈ, ਵਿਸ਼ੇਸ਼ ਤੌਰ ਚੱਬੇਵਾਲ ਵਾਲਿਆਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਮੈਂ ਮੁਬਾਰਕ ਦਊਂਗਾ। ਤਾਂ ਪਰਮਜੀਤ ਸਿੰਘ ਜੀ ਬਹੁਤ ਚੰਗੀ ਤਾਦਾਦ ਦੇ ਵਿੱਚ ਆਏ ਨੇ, ਬਹੁਤ ਵੱਡੀ ਤਾਦਾਦ ਤੇ ਨਹੀਂ ਮੈਂ ਕਹਾਂਗਾ, ਬਟ ਚੰਗੀ ਤਾਦਾਦ ਦੇ ਵਿੱਚ ਚੱਬੇਵਾਲ ਤੋਂ ਸਾਡੇ ਵਰਕਰ ਤੇ ਸਾਥੀ ਆਏ ਨੇ। ਹੁਸ਼ਿਆਰਪੁਰ, ਜਿਸ ਤਰ੍ਹਾਂ ਸਪੀਕਰ ਸਾਹਿਬ ਨੇ ਕਿਹਾ, ਸਾਰਿਆਂ ਨਾਲੋਂ ਵੱਧ ਪੜ੍ਹਿਆ ਲਿਖਿਆ Punjab ਦੇ ਵਿੱਚ ਜੇ ਕੋਈ ਇਲੈਕਟੋਰੇਟ ਹੈ, ਵੋਟਰ ਹੈ, ਉਹ ਹੁਸ਼ਿਆਰਪੁਰ ਦਾ। ਦੁਆਬੀਏ ਸਾਰਿਆਂ ਨਾਲੋਂ ਵੱਧ ਪੜ੍ਹੇ ਲਿਖੇ ਪੁਰਾਣੇ ਵਕਤ ਤੋਂ ਮੰਨੇ ਜਾਂਦੇ ਨੇ ਤੇ ਸਾਰਿਆਂ ਨਾਲੋਂ ਵੱਡਾ ਹੈੱਡਕੁਆਟਰ Punjab ਯੂਨੀਵਰਸਿਟੀ ਦਾ ਗਵਰਨਮੈਂਟ ਕਾਲਜ ਉਹ ਹੈ ਜਿੱਥੋਂ ਸਰਦਾਰ ਮਨਮੋਹਨ ਸਿੰਘ ਵੀ ਪੜ੍ਹ ਕੇ ਗਏ। ਤੁਹਾਡੇ ਹੁਸ਼ਿਆਰਪੁਰ ਤੋਂ ਹੀ ਪੜ੍ਹੇ ਸੀ, ਹੁਸ਼ਿਆਰਪੁਰ 'ਚ ਹੀ ਪੜ੍ਹਾਇਆ। ਬਹੁਤ ਐਮੀਨੈਂਟ ਪਰਸਨੈਲਿਟੀਜ਼ ਹਿੰਦੁਸਤਾਨ ਦੀਆਂ, ਬਾਹਰਲੇ ਦੇਸ਼ਾਂ ਵਿੱਚ ਹੁਸ਼ਿਆਰਪੁਰ ਦੇ ਲਾਅ ਕਾਲਜ ਤੋਂ, ਹੁਸ਼ਿਆਰਪੁਰ ਦੇ ਗਵਰਨਮੈਂਟ ਕਾਲਜ ਤੋਂ, ਹੁਸ਼ਿਆਰਪੁਰ ਦੀ ਯੂਨੀਵਰਸਿਟੀ ਤੋਂ ਪੜ੍ਹੇ। ਤਾਂ ਮੇਰੀ ਬੇਨਤੀ ਇਹ ਹੈ, ਲੋਕਲ ਲੋਕਾਂ ਨੂੰ ਹੀ ਇਲੈਕਸ਼ਨ ਸਾਂਭਣੀ ਪੈਣੀ। ਅਸੀਂ ਤਾਂ ਤੁਹਾਡੀ ਬਾਹਰੋਂ ਆ ਕੇ ਮਦਦ ਹੀ ਕਰ ਸਕਦੇ। ਲੋਕਾਂ ਨੂੰ ਇਹ ਗੱਲ ਸਮਝਾਣੀ ਪੈਣੀ ਕਿ ਅਸੀਂ ਕਿਸ ਕਿਸਮ ਦੇ ਲੋਕ ਚਾਹੁੰਦੇ ਹਾਂ ਆਪਣੇ ਨੁਮਾਇੰਦੇ। ਜਿਸ ਆਦਮੀ ਨੇ ਆਪਣੀ ਮਾਂ ਪਾਰਟੀ ਦੀ ਪਿੱਠ ਛੁਰਾ ਮਾਰਿਆ, ਉਸ ਆਦਮੀ ਨੂੰ ਕੀ ਅਸੀਂ ਵੋਟਾਂ ਤੇ ਸਮਝ ਆ ਗਿਆ, ਤਗੜੇ ਹੋ ਕੇ ਅਸੀਂ ਇਮਾਨਦਾਰੀ ਜਿਹਦਾ ਹੱਲ ਨਹੀਂ ਕੱਢਿਆ ਜਾ ਸਕਦਾ। ਬਟ ਇਹ ਹੈ ਕਿ ਆਪਣੀ ਜਿਹੜੀ ਇਰਾਦੇ ਨੇ ਉਹ ਮਜ਼ਬੂਤ ਚਾਹੀਦੇ ਤੇ ਇਹਦੇ ਵਾਸਤੇ ਚੱਬੇਵਾਲ ਦੇ ਆਪਣੇ ਸਾਰੇ ਸਾਥੀ ਤੇ ਵੋਟਰਸ ਦਾ ਹੀ ਨੁਮਾਇਆਂ ਰੋਲ ਹੋ। ਅਸੀਂ ਤਗੜੇ ਹੋ ਕੇ ਸਾਰੇ ਸਾਥੀ ਇਹਦੇ ਵਿੱਚ ਯੋਗਦਾਨ ਪਾਵਾਂਗੇ। ਇਸ ਸਰਕਾਰ ਦੀਆਂ ਨਾਕਾਮੀਆਂ ਤੁਹਾਡੇ ਸਾਹਮਣੇ। ਇਸ ਟਾਈਮ ਜ਼ਹਿਰ ਖਾਣ ਦੇ ਪੈਸੇ ਵੀ ਭਗਵੰਤ ਕੋਲ ਨੇ। ਆ ਤੁਸੀਂ ਵੇਖਿਆ ਕਿੱਡਾ ਵੱਡਾ ਧੋਖਾ ਹੈ। ਇਹੀ ਭਗਵੰਤ ਮਾਨ ਤੇ ਸਪੀਕਰ ਤੇ ਅਮਨ ਅਰੋੜਾ ਤੇ ਆ ਜਿੰਨੇ ਇੱਥੇ ਫਾਈਨੈਂਸ ਮਿਨਿਸਟਰ ਇਹਨਾਂ ਦਾ ਚੀਮਾ, ਇਹੀ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਗਈ ਤੇ ਅਸੀਂ ਸੈਸ਼ਨ ਤਿੰਨ ਵਾਰ ਸੱਦਿਆ ਕਰਾਂਗੇ। ਵੈਸੇ ਕਨਸਟੀਟਿਊਸ਼ਨਲੀ ਤਿੰਨ ਵਾਰ ਸੱਦਣਾ ਪੈਂਦਾ, ਸੱਦਾਂਗੇ। ਹਰ ਸੈਸ਼ਨ ਜਿਹੜਾ ਹੈ, ਹਰ ਸਾਲ ਦੇ ਤਿੰਨੋਂ ਸੈਸ਼ਨ ਘੱਟ ਤੋਂ ਘੱਟ 120 ਦਿਨ ਦੇ ਹੋਵੇ। ਤੁਹਾਨੂੰ ਹੈਰਾਨੀ ਹੋਏਗੀ ਕਿ ਤਿੰਨਾਂ ਸਾਲਾਂ ਨਿਰੇ 39 ਸੈਸ਼ਨ ਹੋਏ, ਸਿਟਿੰਗਸ ਹੋਈਆਂ ਨਿਰੀਆਂ 39, ਜਿੱਥੇ ਕਹਿੰਦੇ ਸਾਲ 'ਚ 120 ਦਾ ਮਤਲਬ ਹੈ ਤਿੰਨਾਂ ਸਾਲਾਂ 360 ਹੋਣੀਆਂ ਚਾਹੀਦੀਆਂ। ਸਾਡੀ ਜਦੋਂ ਹੁਣ ਮੀਟਿੰਗ ਹੋਈ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਸਪੀਕਰ ਨਾਲ, ਮੈਂ ਉਹਨੂੰ ਕਿਹਾ, ਸਪੀਕਰ ਸਾਹਿਬ, ਘੱਟ ਤੋਂ ਘੱਟ 5-7 ਮਸਲੇ ਤੇ ਇਹੋ ਜਿਹੇ ਨੇ ਜਿਨ੍ਹਾਂ ਤੇ ਚਰਚਾ ਚਾਹੀਦੀ। ਲਾਅ ਐਂਡ ਆਰਡਰ ਦੱਸੋ, ਕਿਸੇ ਆਦਮੀ ਦੀ ਜ਼ਿੰਦਗੀ, ਕਿਸੇ ਆਦਮੀ ਦਾ ਕਾਰੋਬਾਰ ਮਹਿਫੂਜ਼ ਹੈ Punjab ਵਿੱਚ? ਮੈਨੂੰ ਕਹਿਣ ਲੱਗਾ, ਨਹੀਂ ਜੀ, ਇਹੋ ਜਿਹਾ ਤੇ ਪਹਿਲੇ ਵੀ ਇਹੋ ਜਿਹੇ ਹਾਲਾਤ ਹੀ ਹੁੰਦੇ ਸੀ, ਕੋਈ ਇਹੋ ਜਿਹੀ ਗੱਲ ਤੇ ਹੈ ਨਹੀਂ। ਮੈਂ ਕਿਹਾ ਜੀ, ਤੁਹਾਡੇ ਵਾਸਤੇ ਨਹੀਂ ਹੈ, ਆਮ ਸਧਾਰਨ ਪੰਜਾਬੀਆਂ ਨੂੰ ਪੁੱਛ ਕੇ ਵੇਖੋ ਹਾਲ ਕੀ। ਲਾਰੈਂਸ ਬਿਸ਼ਨੋਈ ਵਾਲਾ ਇਸ਼ੂ, ਇਹ ਸਾਬਤ ਹੋ ਗਿਆ ਕਿ Punjab police ਦੀ ਟੌਪ ਲੀਡਰਸ਼ਿਪ ਨੇ ਲਾਰੈਂਸ ਬਿਸ਼ਨੋਈ ਨੂੰ ਖੁਦ ਜਦੋਂ ਐਂਟੀ ਗੈਂਗਸਟਰ ਟਾਸਕ ਫੋਰਸ ਇੱਕ ਤਰੀਕ ਤੇ ਲੈ ਕੇ ਆਏ ਸੀ, ਉਹ ਇੱਕ ਪੁਲਿਸ ਸਟੇਸ਼ਨ 'ਚ ਖੜ ਕੇ ਇੱਕ ਐਸਪੀ ਨੇ ਆਪਣਾ ਟੈਲੀਫੋਨ ਦੇ ਕੇ ਘੰਟੇ ਦੀ ਉਹਦੀ interview ਕਰਾਈ। ਅਜੇ ਤੱਕ ਤੁਸੀਂ ਵੇਖੋ ਕਿਸੇ ਤੇ ਕੋਈ ਐਕਸ਼ਨ ਨਹੀਂ। ਫਿਰੌਤੀਆਂ ਦੀਆਂ ਚਿੱਠੀਆਂ, ਕਤਲ, ਗੋਲੀਆਂ ਹਰ ਰੋਜ਼ ਘਰਾਂ ਤੇ ਚੱਲਦੀਆਂ। ਕਈ ਕਈ ਆ ਤੁਸੀਂ ਹੁਣ ਪਿੱਛੇ ਆ ਫਿਰੋਜ਼ਪੁਰ ਵੇਖਿਆ, ਅੱਜ ਤੋਂ 4 ਦਿਨ ਪਹਿਲੇ ਦੋ ਭਰਾ ਤੇ ਇੱਕ ਸੱਕੀ ਭੈਣ, ਛੋਟੀ ਉਮਰ ਦੇ ਸਾਰੇ 25, 26, 26 ਸਾਲ ਦੇ, ਲੜਕੀ ਦੀ ਅਜੇ ਮੇਰੇ ਖਿਆਲ 10-12 ਦਿਨ ਬਾਅਦ ਸ਼ਾਦੀ ਹੋਣੀ ਸੀ, ਗੋਲੀਆਂ ਮਾਰ ਕੇ ਮਾਰ ਦਿੱਤੇ ਗਏ। ਇਹ ਅੱਤਵਾਦ ਨਾਲੋਂ ਵੀ ਮਾੜਾ ਟਾਈਮ ਆ। ਮੈਂ ਇੱਥੇ ਸਪੀਕਰ ਸਾਹਿਬ ਜਦੋਂ ਸੁਣ ਰਿਹਾ ਸੀ ਤੁਹਾਨੂੰ, ਮੈਨੂੰ ਹੈਰਾਨੀ ਹੋਈ ਕਿ ਕਿੱਥੇ ਸਾਹਿਬ ਪ੍ਰਤਾਪ ਸਿੰਘ ਕੈਰੋਂ ਮਰਦੇ ਮੁਜਾਹਿਦ ਤੇ ਕਿੱਥੇ ਆ ਜੋਕਰ Punjab ਦਾ, ਕਿੱਥੋਂ ਕਿੱਥੇ ਆ ਗਏ। ਤੁਸੀਂ ਹੈਰਾਨ ਹੋਵੋਗੇ ਕਿ ਦੁਪਹਿਰ ਤੋਂ ਪਹਿਲੇ ਕੁਝ ਹੋਰ ਹੁੰਦਾ, ਦੁਪਹਿਰ ਤੋਂ ਬਾਅਦ ਕੁਝ ਹੋਰ ਹੋ ਜਾਂਦਾ। ਜਿਸ ਪੋਜੀਸ਼ਨ ਦੇ ਵਿੱਚ ਮੁੱਖ ਮੰਤਰੀ ਅਸੈਂਬਲੀ ਚ ਆਉਂਦਾ, ਜੇ ਸਹੀ ਮਾਇਨੇ ਦੇ ਵਿੱਚ ਕੋਈ ਕਾਇਦਾ ਕਾਨੂੰਨ ਹੋਏ ਤੇ ਸਾਰਿਆਂ ਨਾਲੋਂ ਪਹਿਲੇ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ। ਇਹ ਉਸ ਪੋਜੀਸ਼ਨ 'ਚ ਨਹੀਂ ਹੁੰਦਾ ਜਿਸ ਪੋਜੀਸ਼ਨ 'ਚ ਆ ਕੇ ਇੱਕ ਮੁੱਖ ਮੰਤਰੀ ਦੀ ਐਡੀ ਵੱਡੀ ਪੋਜੀਸ਼ਨ ਹੈ, ਉਹ ਆਪਣੇ ਆਪੇ ਚੋਂ ਬਾਹਰ ਹੁੰਦਾ, ਕੀ ਗੱਲ ਕਰ ਰਿਹਾ, ਕਿਸ ਤਰ੍ਹਾਂ ਹਾਊਸ ਦੇ ਵਿੱਚ ਪੇਸ਼ ਆਣਾ, ਕੋਈ ਕਿਸੇ ਕਿਸਮ ਦਾ ਕਾਇਦਾ ਕਾਨੂੰਨ ਹੈ ਨਹੀਂ, ਬੁਰਾ ਹਾਲ ਹੈ। ਉਹ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਕਮਰ ਕੱਸੇ ਕਰਨੇ ਪੈਣਗੇ। ਵੈਸੇ ਤੇ ਕਿਸੇ ਨੂੰ ਬਹੁਤੀ ਸਮਝਾਉਣ ਦੀ ਲੋੜ ਚਾਹੀਦੀ ਨਹੀਂ। ਆ ਨਵੇਂ ਟੈਕਸਸ ਤੁਸੀਂ ਵੇਖੋ, ਅਸੈਂਬਲੀ ਖਤਮ ਹੋ ਗਈ, ਡੀਜ਼ਲ ਮੇਰਾ ਖਿਆਲ ਪੰਜਵੀਂ ਛੇਵੀਂ ਵਾਰ ਵਧਾਤਾ। ਅੱਜ ਡੀਜ਼ਲ ਦਾ ਰੇਟ Punjab ਦਾ ਤੇ ਯੂਟੀ ਦਾ chandigarh ਦੇ ਰੇਟ 6 ਰੁਪਏ ਲੀਟਰ ਪਿੱਛੇ ਫਰਕ, ਪੈਟਰੋਲ ਦਾ ਵੱਖਰਾ, ਬਿਜਲੀ ਦਾ ਜਿਹੜੀ congress ਦੀ ਸਰਕਾਰ ਹੈ, ਜਦੋਂ 3 ਮਹੀਨੇ ਅਖੀਰਲੀ ਸਾਡੀ ਸਰਕਾਰ ਰਹੀ, ਉਹਦੇ ਵਿੱਚ ਜੋ ਅਸੀਂ ਬਿਜਲੀ ਦੇ 3 ਰੁਪਏ ਪਰ ਯੂਨਿਟ 7 ਕਿਲੋਵਾਟ ਦੇ ਉੱਤੇ ਆਮ ਸਧਾਰਨ ਪੰਜਾਬੀਆਂ ਨੂੰ ਬੈਨੀਫਿਟ ਦਿੱਤੇ, ਉਹ ਵਾਪਸ ਲੈ ਲਿਆ। ਤਕਰੀਬਨ 2000 ਕਰੋੜ ਦਾ ਬੋਝ ਤੇ ਹੀ ਪਾਤਾ। ਨਵੇਂ ਟੈਕਸ ਆਉਣ ਵਾਲੇ ਨੇ। ਆ ਪਹਿਲੀ ਸਰਕਾਰ ਮੈਂ ਵੇਖੀ ਜਿੱਥੇ ਤੁਹਾਡਾ ਇੱਥੋਂ ਦਾ ਰੈਵਨਿਊ ਮਿਨਿਸਟਰ ਹੈ। ਆ ਕਦੀ ਸੋਚ ਸਕਦੇ, ਪਲਾਟ ਲੀਗਲ ਕਰਤੇ, ਕਾਲਨੀ ਅਜੇ ਇਲੀਗਲ। ਜਿਹੜੀ ਕਾਲਨੀ ਉਹ ਇਲੀਗਲ ਹੈ, ਪਲਾਟ ਲੀਗਲ ਨੇ। ਸਮਝੋ, ਪਲਾਟ ਦੀ ਰਜਿਸਟਰੀ ਕਰਾ ਲਓ। ਮੈਂ ਉਹਦੇ ਨੇ ਰਾਏ ਦਿੱਤੀ ਸੀ, ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ, ਇਹਦਾ ਜਵਾਬ ਦਿਓ, ਨਾ ਤੇ ਸੀਵਰੇਜ ਪਿਆ ਉਸ ਕਾਲਨੀ ਦੇ ਵਿੱਚ, ਨਾ ਲਾਈਟਿੰਗ ਦਾ ਪ੍ਰਬੰਧ ਹੈ, ਨਾ ਪਾਣੀ ਦਾ ਪ੍ਰਬੰਧ ਹੈ ਉੱਥੇ, ਨਾ ਸੜਕਾਂ ਦਾ ਪ੍ਰਬੰਧ ਹੈ। ਤੁਸੀਂ ਲੋਕਾਂ ਨੇ ਜਿੰਨਾ 10 10, 15 15, 20 20, 25 25 ਲੱਖ ਰੁਪਇਆ ਪਲਾਟਾਂ ਤੇ ਲਾਇਆ, ਹੁਣ ਉਹ ਫਾਲਤੂ ਪੈਸੇ ਲਾਣਗੇ ਤੇ ਨਰਕ ਦੇ ਵਿੱਚ ਰਹਿਣਗੇ। ਤੁਸੀਂ ਜਾਂ ਤੇ ਇਲੀਗਲ ਕਾਲਨੀਆਂ ਨੂੰ ਵੀ ਹੁਣੇ ਇਹਨਾਂ ਕੋਲ ਪੈਸੇ ਲਓ ਤੇ ਆ ਸਾਰੀਆਂ ਸੁਵਿਧਾ ਉਹਦੇ ਵਿੱਚ ਪਾਓ, ਫੇਰ ਤੇ ਇਹਨੂੰ ਲੀਗਲ ਕਰਨ ਦਾ ਕੋਈ ਲਾਭ ਵੀ ਹੋਏ। ਤੁਸੀਂ ਪਲਾਟ ਲੀਗਲ ਕਰ ਦਿੱਤੇ ਨੇ, ਕਾਲਨੀ ਇਲੀਗਲ ਕਰ ਦਿੱਤੀ। ਤਾਂ ਕੋਈ ਸੋਚ ਨਹੀਂ, ਕੋਈ ਵਿਚਾਰ ਨਹੀਂ, ਟਾਈਮ ਕੱਢਣ ਦਾ, ਲੋਕਾਂ ਦਾ ਬੇਵਕੂਫ ਬਣਾਉਣ ਦਾ। ਤੁਸੀਂ ਹੁਸ਼ਿਆਰਪੁਰੀਆ ਮੈਨੂੰ ਇਹ ਦੱਸੋ, ਜੋ ਪਿੱਛੇ ਰੇਟ ਰੇਵੇ ਤੁਹਾਡੀਆਂ ਤਹਿਸੀਲਾਂ ਵਿੱਚ ਜਾਂ ਪੁਲਿਸ ਸਟੇਸ਼ਨਾਂ ਸੀ, ਅੱਜ ਕਿੰਨੇ ਪਰਸੈਂਟ ਉਹ ਖਰਚਾ ਇੱਥੇ ਵਧਿਆ ਜੀ? ਇਹ ਤਾਂ ਕਹਿੰਦੇ ਸੀ ਅਸੀਂ ਇਮਾਨਦਾਰ ਸਰਕਾਰ ਲੈ ਕੇ ਆਵਾਂਗੇ। ਵੱਡੇ ਪੈਮਾਨੇ ਤੇ ਠੱਗੀ ਠੋਰੀ, ਇਲੀਗਲ ਮਾਈਨਿੰਗ, ਆ ਸਾਰਾ ਹੁਸ਼ਿਆਰਪੁਰ ਇੱਥੇ ਬੈਠਾ, ਸਾਰਿਆਂ ਨਾਲੋਂ ਵੱਧ ਇਲੀਗਲ ਮਾਈਨਿੰਗ ਸਮੁੱਚੇ Punjab ਚ ਕੋਈ ਰੋਕਣ ਵਾਲਾ ਨਹੀਂ। ਜਿੰਨੀ ਵਾਰ ਮਰਜ਼ੀ ਹਾਈ ਕੋਰਟ ਨੇ ਇੰਟਰਵੈਂਸ਼ਨ ਕੀਤੀ, ਕੋਸ਼ਿਸ਼ ਕੀਤੀ ਰੋਕਣ ਦੀ, ਕੋਈ ਇਹਨਾਂ ਦੀ ਸਿਹਤ ਤੇ ਅਸਰ ਨਹੀਂ। ਆ ਤੁਸੀਂ ਪਿਛਲੇ ਦਿਨ ਹੀ, ਅੱਜ 2 ਦਿਨ ਹੋਏ ਨੇ, ਇੱਕ ਅਮਨਜੋਤ ਕੌਰ ਹੈ ਲੜਕੀ, Punjab police ਦੀ ਇੰਸਪੈਕਟਰ ਹੈ ਪੁਲਿਸ ਦੀ, ਉਹਨੇ ਮੌਜੂਦਾ ਜਿਹੜਾ ਹਰਜੋਤ ਸਿੰਘ ਬੈਂਸ ਐਜੂਕੇਸ਼ਨ ਮੰਤਰੀ ਹੈ, ਉਹਦੇ ਤੇ ਇਲਜ਼ਾਮ ਲਗਾਇਆ, ਉਹਦੇ ਤੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਤੇ ਤੇ ਉਹਦੀ ਘਰ ਦੀ ਤੇ ਜਿਹੜੀ ਇੱਕ ਆਈਪੀਐਸ ਅਫਸਰ ਹੈ, ਕਿ 100 ਕਰੋੜ ਦਾ ਇੱਕ ਬਹੁਤ ਵੱਡਾ ਸਕੈਮ ਹੋਇਆ, ਸਾਈਬਰ ਸਕੈਮ ਹੋਇਆ, ਜਿਹਦੇ ਵਿੱਚ ਇਹਨਾਂ ਸਾਰਿਆਂ ਦੀ ਸ਼ਮੂਲੀਅਤ ਹੈ। ਆਪੋਜੀਸ਼ਨ ਪਾਰਟੀਆਂ ਨੇ ਇਸ਼ੂ ਚੁੱਕਿਆ, ਕੋਈ ਸਿਹਤ ਤੇ ਅਸਰ ਨਹੀਂ, ਕੋਈ ਇਨਕੁਆਇਰੀ ਨਹੀਂ। ਜੋ ਕੁਝ ਕੋਈ ਤੁਹਾਨੂੰ ਕੋਈ ਓਹਲਾ ਨਹੀਂ, ਇੱਥੇ ਬਣ ਕੀ ਰਿਹਾ ਸਾਰੇ।
ਮਾਈਨਿੰਗ ਦੇ ਵਿੱਚ 70, 80, 80 ਫੁੱਟ ਨੀਵੇਂ ਦਰਿਆ ਇਹਨਾਂ ਨੇ ਪੁੱਟ ਕੱਢੇ। ਤੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਸਾਰੇ ਇਕੱਠੇ ਹੋਈਏ, ਤਗੜੇ ਹੋਈਏ। ਜੇ ਸੂਬੇ ਨੂੰ ਬਚਾਉਣਾ ਹੈ ਤੇ ਸਾਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਉਣੀ ਹੋਏਗੀ। ਚੱਬੇਵਾਲ ਇੱਕ ਬਹੁਤ ਵੱਡਾ ਟੈਸਟ ਹੈ। ਜਿਸ ਬੰਦੇ ਨੇ ਪਾਰਟੀ ਨਾਲ ਗਦਾਰੀ ਕੀਤੀ, ਉਸ ਗਦਾਰ ਨੂੰ, Punjab ਦਾ ਤੇ ਇਤਿਹਾਸ ਵੀ ਇਹੋ ਜਿਹਾ ਕਿ ਉਹ ਕਦੀ ਵੀ ਗਦਾਰਾਂ ਨੂੰ, ਬੈਕ ਸਟੈਬਰਸ ਨੂੰ ਕਦੀ ਵੀ ਪ੍ਰਫੁੱਲਤ ਨਹੀਂ ਕਰਦੇ, ਹਮੇਸ਼ਾ ਉਹਨੂੰ ਸਜ਼ਾ ਦਿੰਦੇ। ਹੁਣ ਟਾਈਮ ਆਇਆ ਅਸੀਂ ਪਾਰਟੀ ਵੱਲੋਂ ਇਕੱਠੇ ਹੋਈਏ, ਹਰ ਵਰਕਰ ਆਪਣੀ ਜ਼ਿੰਮੇਵਾਰੀ, ਇਮਾਨਦਾਰੀ ਨਾਲ ਜ਼ਿੰਮੇਵਾਰੀ, ਕਿਉਂਕਿ ਟਿਕਟ ਤੇ ਅਖੀਰ ਇੱਕ ਆਦਮੀ ਨੂੰ ਹੀ ਮਿਲਣੀ। ਜੋ ਬੈਸਟ ਪੋਸੀਬਲ ਕੈਂਡੀਡੇਟ ਹੋਏਗਾ, ਤੁਹਾਡੀ ਮਰਜ਼ੀ ਦਾ ਹੋਏਗਾ, ਅਸੀਂ ਸਾਰੇ ਬੈਠ ਕੇ ਜਿਹੜੀ ਕਮੇਟੀ ਹੈ ਤੁਹਾਡੀ ਰਾਏ ਲਵਾਂਗੇ ਤੇ ਤੁਹਾਡੇ ਮੁਤਾਬਕ ਹੀ ਤੁਹਾਡੀ ਮਰਜ਼ੀ ਦਾ ਆਦਮੀ ਇੱਥੇ ਦਿੱਤਾ ਜਾਏਗਾ। ਤਾਂ ਮੈਂ ਉਮੀਦ ਕਰਾਂਗਾ ਕਿ ਸਾਰੇ ਵੀਰਾਂ, ਕਿਉਂਕਿ ਚਾਰ ਹਲਕਿਆਂ ਦੇ ਵਿੱਚ ਇਲੈਕਸ਼ਨਾਂ ਹੋਣੀਆਂ, ਇੱਕ ਰਾਜਾ ਜੀ ਦੇ ਹਲਕੇ 'ਚ ਹੋਣੀ ਹੈ, ਇੱਕ ਬਰਨਾਲਾ, ਉੱਥੇ ਜਿਹੜਾ sangrur ਪਾਰਲੀਮੈਂਟ ਦਾ ਹਲਕਾ, ਇੱਕ ਉੱਥੇ ਬਾਈ ਇਲੈਕਸ਼ਨ ਹੋਣੀ ਹੈ, ਇੱਕ ਗਿੱਦੜਬਾਹਾ 'ਚ ਹੋ ਰਹੀ ਹੈ, ਇੱਕ ਸਾਡੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਪਾਰਲੀਮੈਂਟ, ਇੱਕ ਚੱਬੇਵਾਲ ਹੁਸ਼ਿਆਰਪੁਰ 'ਚ ਹੋਣੀ। ਤੋ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਜਿਹੜੇ ਹੁਸ਼ਿਆਰਪੁਰ ਦੇ ਮੇਰੇ ਵੀਰ ਨੇ, ਸਾਡੀਆਂ ਭੈਣਾਂ ਨੇ, ਹੁਣ ਤੋਂ ਹੀ ਆਪਣੀ ਜ਼ਿੰਮੇਵਾਰੀ ਸਮਝੋ। ਇਹ ਨਾ ਵੇਖੋ ਕਿ ਕਿਹੜਾ ਕੈਂਡੀਡੇਟ ਤੇ ਪਾਰਟੀ, ਤੁਹਾਨੂੰ ਪਤਾ ਹਾਲਾਤ ਜਿਹੋ ਜਿਹੇ ਹੁੰਦੇ ਨੇ। ਜਦੋਂ ਤੁਸੀਂ ਬਾਈ ਇਲੈਕਸ਼ਨਾਂ ਲੜਦੇ ਹੋ, ਉਹ ਕਬੱਡੀ ਦਾ ਮੈਚ ਹੁੰਦਾ ਜਿਹਦੇ ਵਿੱਚ ਕਬੱਡੀ ਦੇ ਪਲੇਅਰ ਦੀ ਇੱਕ ਬਾਂਹ ਜਿਹੜੀ ਲੱਕ ਦੇ ਪਿੱਠ ਦੇ ਪਿੱਛੇ ਬੰਨ੍ਹੀ ਹੁੰਦੀ। ਗਵਰਨਮੈਂਟ ਨੂੰ ਹਮੇਸ਼ਾ ਇਸ ਗੱਲ ਦਾ ਐਡਵਾਂਟੇਜ ਮਿਲਦਾ ਹੈ। ਸੋ ਆਪਾਂ ਨੂੰ ਤਗੜੇ ਹੋ ਕੇ ਹਮਲਾ ਮਾਰਨਾ ਪੈਣਾ। ਕੋਈ ਚੀਜ਼ ਵੀ ਇਹੋ ਜਿਹੀ ਹੈ ਨਹੀਂ ਜਿਹੜੀ ਸੰਭਵ ਨਾ ਹੋਵੇ। ਮੈਂ ਸਮਝਦਾ ਇਹ ਸੰਭਵ ਹੈ। ਹੁਸ਼ਿਆਰਪੁਰ ਦਾ ਪੜ੍ਹਿਆ ਲਿਖਿਆ ਵੋਟਰ ਹੈ, ਉਹਨੂੰ ਦੱਸੀਏ ਕਿ ਇਸ ਆਦਮੀ ਨੇ ਆਪਣੀ ਮਾਂ ਦੇ ਨਾਲ ਵੀ ਧਰੋਹ ਕੀਤਾ, ਆਪਣੇ ਵੋਟਰਾਂ ਨਾਲ ਵੀ ਧਰੋਹ ਕੀਤਾ। ਜੇ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਫਰਦਰ ਲੈ ਕੇ ਆਵਾਂਗੇ, ਫਿਰ ਆਪਾਂ ਮੋਹਰ ਹੀ ਲਾ ਰਹੇ ਹਾਂ ਕਿ ਇਸ ਕਿਸਮ ਦੇ ਲੋਕ ਜਿਹੜੇ ਨੇ, ਜਿਨ੍ਹਾਂ ਦਾ ਕੋਈ ਕਿਰਦਾਰ ਨਹੀਂ, ਜਿਨ੍ਹਾਂ ਦਾ ਕੋਈ ਪ੍ਰਿੰਸੀਪਲ ਨਹੀਂ, ਉਹਨਾਂ ਨੂੰ ਜੇ ਅਸੀਂ ਅੱਗੇ ਲੈ ਕੇ ਆਵਾਂਗੇ ਤੇ ਰਾਜਨੀਤੀ ਹੋਰ ਮਾੜੇ ਰਸਤੇ ਵੱਲ ਜਾਏਗੀ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਹੀ ਆਪਣੇ ਇੱਥੇ ਆਏ ਹੋਏ ਲੀਡਰਸ਼ਿਪ ਦਾ, ਆਪਣੇ ਸਾਥੀਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ।